ਦੁੱਧ, ਪਨੀਰ, ਸਾਬਣ, ਦਵਾਈਆਂ ਤੋਂ ਲੈ ਕੇ ਇਲੈਕਟ੍ਰੋਨਿਕ ਚੀਜ਼ਾਂ ਸਭ ਕੁਝ ਅੱਜ ਸਸਤੀਆਂ ਵੀ ਹੋਈਆਂ ਨੇ ਤੇ ਕੁਝ ਮਹਿੰਗੀਆਂ ਵੀ ਹੋਈਆਂ ਨੇ, ਖਾਸ ਕਰਕੇ ਸਸਤੀਆਂ ਹੋਈਆਂ ਨੇ। ਤੇ ਅੱਜ ਇਹ ਰਿਪੋਰਟ ਖਾਸ ਤੁਹਾਡੇ ਲਈ ਹੈ। ਜੇਕਰ ਤੁਸੀਂ ਅੱਜ ਬਾਜ਼ਾਰਾਂ ਦੇ ਵਿੱਚ ਜਾ ਰਹੇ ਹੋ ਤਾਂ ਤੁਹਾਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਹੈ। ਲੋਕਾਂ ਦੀ ਜੇਬ ਦੇ ਉੱਤੇ ਬਹੁਤ ਘੱਟ ਜਿਹੜਾ ਕਿ ਇਸ ਦਾ ਅਸਰ ਜਿਹੜਾ ਕਿ ਪਵੇਗਾ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਕਹਿ ਸਕਦੇ ਹਾਂ ਇਹ ਲੋਕਾਂ ਦੇ ਲਈ ਇੱਕ ਤੋਹਫਾ ਵੀ ਹੈਗਾ। ਜਿੱਥੇ ਤਿਉਹਾਰਾਂ ਦਾ ਸੀਜ਼ਨ ਆ ਚੁੱਕਿਆ ਹੈ ਤੇ ਦੀਵਾਲੀ ਤੋਂ ਪਹਿਲਾਂ ਹੀ ਲੋਕਾਂ ਨੂੰ ਇਹ ਵੱਡਾ ਤੋਹਫਾ ਜਿਹੜਾ ਕਿ ਮਿਲਿਆ, ਕਿਉਂਕਿ ਜਿੱਥੇ GST ਦੇ ਰੇਟ ਘਟਾਏ ਗਏ ਨੇ ਤੇ ਉੱਥੇ ਹੀ ਕਈ ਚੀਜ਼ਾਂ ਸਸਤੀਆਂ ਵੀ ਹੋਈਆਂ ਨੇ। ਘਰ ਦੇ ਹਰ ਇੱਕ ਸਮਾਨ, ਦੁੱਧ, ਦਹੀਂ, ਪਨੀਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਬਣ, ਦਵਾਈਆਂ ਤੱਕ, ਇੱਥੋਂ ਤੱਕ ਕਿ ਟੀਵੀ, ਫਰਿੱਜ ਵੀ, ਇਹਨਾਂ ਦੇ ਉੱਤੇ ਕਿਹੜੀ-ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਈਆਂ ਨੇ, ਕੀ ਕੀ ਰੇਟ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਦੱਸ ਦਈਏ ਕਿ ਦੇਸ਼ ਦੇ ਵਿੱਚ ਟੈਕਸ ਢਾਂਚੇ ਨੂੰ ਸਲੈਬ ਅਤੇ ਆਮ ਲੋਕਾਂ ਦੇ ਲਈ ਕਿਫਾਇਤੀ ਬਣਾਉਣ ਦੀ ਦਿਸ਼ਾ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਕਿ ਕਦਮ ਚੁੱਕਦੇ ਹੋਏ ਕੇਂਦਰ ਸਰਕਾਰ ਨੇ ਅੱਜ ਤੋਂ, ਯਾਨੀ ਕਿ 22 ਸਤੰਬਰ, ਜੋ ਕਿ ਅੱਜ ਨਵਰਾਤਰੀ ਦਾ ਪਹਿਲਾ ਦਿਨ ਹੈਗਾ, ਤੇ ਨਵਰਾਤਰੀ ਦੇ ਪਹਿਲੇ ਦਿਨ ਤੋਂ GST ਜੋ ਕਿ ਦੱਸ ਦਈਏ ਕਿ ਰਿਫਾਰਮਸ ਲਾਗੂ ਕਰ ਦਿੱਤੇ ਗਏ ਨੇ। ਅੱਜ ਇਸ ਤੋਂ ਬਾਅਦ ਰੋਜ਼ਾਨਾ ਦੀਆਂ ਵਸਤੂਆਂ ਜਿਵੇਂ ਕਿ ਕਰਿਆਨੇ ਦੀਆਂ, ਡੇਅਰੀ ਉਤਪਾਦ, ਦਵਾਈਆਂ, ਘਰੇਲੂ ਉਪਕਰਨ, ਟੀਵੀ, ਏਸੀ ਅਤੇ ਕਾਰ, ਬਾਈਕ ਸਮੇਤ ਕਈ ਚੀਜ਼ਾਂ ਸਸਤੀਆਂ ਹੋ ਗਈਆਂ ਨੇ ਤੇ ਉੱਥੇ ਹੀ ਲਗਜ਼ਰੀ ਅਤੇ ਨੁਕਸਾਨਦੇਹ ਉਤਪਾਦਾਂ ਦੇ ਉੱਤੇ ਟੈਕਸ ਦਰਾਂ ਵਧਾ ਦਿੱਤੀਆਂ ਗਈਆਂ ਨੇ, ਜਿਸ ਦੇ ਨਾਲ ਇਹ ਹੁਣ ਮਹਿੰਗੇ ਹੋ ਜਾਣਗੇ। ਹੁਣ ਸਵਾਲ ਇਹ ਆਉਂਦੀ ਹੈ ਕਿ ਸਰਕਾਰ ਦਾ ਉਦੇਸ਼ ਆਖਿਰ ਕੀ ਹੈ, ਕਿਉਂਕਿ ਪਹਿਲਾਂ ਤੇ ਕਦੇ ਨਹੀਂ ਹੋਇਆ। ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਨਵਾਂ ਟੈਕਸ ਜੋ ਕਿ ਸਟਰਕਚਰ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈ ਕਿ ਜ਼ਰੂਰੀ ਚੀਜ਼ਾਂ ਅਤੇ ਆਮ ਉਪਭੋਗਤਾ ਉਤਪਾਦ ਸਸਤੇ ਹੋਣ, ਤਾਂ ਜੋ ਮਹਿੰਗਾਈ ਦੇ ਨਾਲ ਜੂਝ ਰਹੇ ਆਮ ਪਰਿਵਾਰਾਂ ਨੂੰ ਰਾਹਤ ਮਿਲ ਸਕੇ। ਹਾਲਾਂਕਿ ਇਹ ਲੋਕਾਂ ਦੇ ਲਈ ਰਾਹਤ ਭਰੀ ਖਬਰ ਜ਼ਰੂਰ ਹੈ। ਦੂਜੇ ਪਾਸੇ ਦੱਸ ਦਈਏ ਕਿ ਲਗਜ਼ਰੀ ਆਈਟਮਾਂ ਅਤੇ ਨੁਕਸਾਨਦਾਇਕ ਚੀਜ਼ਾਂ ਉੱਤੇ ਟੈਕਸ ਵਧਾ ਕੇ ਮਾਲੀਆ ਇਕੱਠਾ ਕਰਨ ਅਤੇ ਖਪਤ ਨੂੰ ਨਿਯੰਤਰਿਤ ਕਰਨ ਦਾ ਯਤਨ ਜਿਹੜਾ ਕਿ ਕੀਤਾ ਗਿਆ। ਤਾਂ ਹੁਣ ਗੱਲ ਆਉਂਦੀ ਹੈ ਵੀ ਉਹ ਕਿਹੜੀਆਂ ਚੀਜ਼ਾਂ ਦੇ ਉੱਤੇ ਜ਼ੀਰੋ ਟੈਕਸ ਹੈ। ਜੀ ਹਾਂ, ਇਹ ਸਵਾਲ ਵੀ ਉੱਠਦਾ ਹੈਗਾ, ਕਿਉਂਕਿ ਕਈ ਸਮਾਨ ਅਤੇ ਸੇਵਾਵਾਂ ਨੂੰ ਪੂਰੀ ਤਰ੍ਹਾਂ GST ਮੁਕਤ, ਜ਼ੀਰੋ ਯਾਨੀ ਕਿ 0% ਕਰ ਦਿੱਤਾ ਗਿਆ। ਤਾਂ ਸਭ ਤੋਂ ਪਹਿਲਾਂ ਫੂਡ ਉਤਪਾਦ, ਤਾਂ UHT ਜਿਵੇਂ ਕਿ ਦੁੱਧ, ਪਨੀਰ, ਪੀਜ਼ਾ, ਇਹ ਸਾਰੀਆਂ ਕਿਸਮਾਂ ਦੀਆਂ ਬ੍ਰੈਡ, ਰੈਡੀ ਟੂ ਈਟ ਰੋਟੀ ਅਤੇ ਪਰਾਠਾ। ਤਾਂ ਫਿਰ ਆਉਂਦੀ ਹੈ ਸਿੱਖਿਆ ਪ੍ਰਣਾਲੀ। ਜੀ ਹਾਂ, ਪੈਨਸਿਲ, ਨੋਟਬੁੱਕ, ਗਲੋਬ ਤੇ ਚਾਰਟ, ਪ੍ਰੈਕਟੀਕਲ ਬੁੱਕ ਤੇ ਨੋਟਬੁੱਕ, ਇਹਨਾਂ ਦੇ ਉੱਤੇ ਵੀ ਜਿਹੜਾ ਕਿ ਜ਼ੀਰੋ ਟੈਕਸ ਲੱਗਿਆ ਹੋਇਆ। ਤਾਂ ਦੱਸ ਦਈਏ ਕਿ ਹੈਲਥ ਸੈਕਟਰ ਦੀ ਗੱਲ ਕੀਤੀ ਜਾਵੇ ਤਾਂ 33 ਜੀਵਨ ਰੱਖਣ ਵਾਲੀਆਂ ਦਵਾਈਆਂ, ਜਿਨ੍ਹਾਂ ਦੇ ਵਿੱਚ ਤਿੰਨ ਕੈਂਸਰ ਦੀਆਂ ਦਵਾਈਆਂ ਸ਼ਾਮਿਲ ਨੇ, ਤਾਂ ਹੋਰ ਵੀ ਜਿਹੜੀ ਕਿ ਇਹਦੇ ਵਿੱਚ ਹੈਲਥ ਅਤੇ ਲਾਈਫ ਇੰਸ਼ੋਰੈਂਸ ਪਾਲਿਸੀ ਵੀ ਹੈ, ਤਾਂ ਇੰਡੀਵਿਜੂਅਲ ਹੈਲਥ ਵੀ ਹੈਗਾ। ਫਿਰ ਆਉਂਦੀ ਹੈ 5% GST slab ਦੇ ਵਿੱਚ ਆਉਣ ਵਾਲਾ ਸਮਾਨ ਕਿਹੜਾ-ਕਿਹੜਾ ਹੈ। ਖਾਦ ਸਮੱਗਰੀ, ਵਨਸਪਤੀ ਤੇਲ ਜਿਵੇਂ ਕਿ ਮੱਖਣ, ਘੀ, ਚੀਨੀ, ਮਿਠਾਈਆਂ, ਪਾਸਤਾ, ਬਿਸਕਿਟ, ਚਾਕਲੇਟ, ਜੂਸ, ਨਾਰੀਅਲ ਪਾਣੀ। ਫਿਰ ਆਉਂਦੀ ਹੈ ਪਰਸਨਲ ਕੇਅਰ ਉਤਪਾਦ ਦੀ ਗੱਲ ਕੀਤੀ ਜਾਵੇ ਤਾਂ ਸ਼ੈਂਪੂ, ਵਾਲਾਂ ਦਾ ਤੇਲ, ਟੂਥਪੇਸਟ, ਸਾਬਣ, ਜੋ ਕਿ ਸ਼ੇਵਿੰਗ ਕਰੀਮ। ਤਾਂ ਫਿਰ ਆਉਂਦੀ ਹੈ ਘਰੇਲੂ ਸਮਾਨ ਦਾ, ਜੇਕਰ ਦੱਸ ਦਈਏ ਕਿ ਕਿਚਨ ਵੇਅਰ, ਬੱਚਿਆਂ ਦੀ ਦੁੱਧ ਦੀ ਬੋਤਲ, ਛਤਰੀਆਂ, ਮੋਮਬੱਤੀਆਂ, ਸਿਲਾਈ ਮਸ਼ੀਨ ਤੇ ਨੈਪਕਿਨ, ਡਾਈਪਰ ਤੇ ਹੈਂਡਬੈਗ ਤੇ ਫਰਨੀਚਰ, ਇਹ ਚੀਜ਼ਾਂ ਵੀ ਸ਼ਾਮਿਲ ਨੇ 5% GST ਦੇ ਵਿੱਚ। ਹੁਣ ਗੱਲ ਕਰਦੇ ਹਾਂ ਵੀ 5% GST slab ਦੇ ਵਿੱਚ ਆਉਣ ਵਾਲਾ ਹੋਰ ਸਮਾਨ, ਕਿਸਾਨੀ ਉਪਕਰਨ ਜਿਵੇਂ ਕਿ ਟਰੈਕਟਰ, ਖੇਤੀਬਾੜੀ ਮਸ਼ੀਨਰੀ, ਜੋ ਕਿ ਦੱਸ ਦਈਏ ਕਿ ਸਪ੍ਰਿੰਕਲਰ, ਡ੍ਰਿਪ ਸਿੰਚਾਈ ਤੇ ਪੰਪ। ਤਾਂ ਫਿਰ ਆਉਂਦੀ ਹੈ ਹੈਲਥ ਪ੍ਰੋਡਕਟਸ। ਤਾਂ ਦੱਸ ਦਈਏ ਕਿ thermometer, glucometer, medical grade oxygen, ਚਸ਼ਮਾ, ਰਬੜ ਦੇ ਦਸਤਾਨੇ। ਫਿਰ ਦੱਸ ਦਈਏ ਕਿ ਟੈਕਸਟਾਈਲ ਅਤੇ ਪਹਿਨਾਵਾ ਦੀ ਗੱਲ ਕੀਤੀ ਜਾਵੇ ਤਾਂ ਰੈਡੀਮੇਡ ਕੱਪੜੇ, ਜਿਵੇਂ ਕਿ ਦੱਸ ਦਈਏ ਕਿ ਜੂਟ, ਕਪਾਹ ਦੇ ਬਣੇ ਹੋਏ ਬੈਗ, ਸਿੰਥੈਟਿਕ ਧਾਗਾ। ਫਿਰ ਜੇਕਰ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਨਕਾਸ਼ੀਦਾਰ ਕਲਾ ਉਤਪਾਦ, ਹੱਥ ਨਾਲ ਬਣੇ ਹੋਏ ਕਾਗਜ਼ ਅਤੇ ਪੇਂਟਿੰਗਸ, ਨਿਰਮਾਣ ਸਮੱਗਰੀ, ਇੱਟਾਂ ਤੇ ਟਾਈਲਾਂ ਜਿਹੜੀ ਕਿ ਸ਼ਾਮਿਲ ਹੁੰਦੀਆਂ। ਫਿਰ ਗੱਲ ਕਰਦੇ ਹਾਂ 18% GST slab ਦੇ ਵਿੱਚ ਆਉਣ ਵਾਲਾ ਸਮਾਨ ਕਿਹੜਾ-ਕਿਹੜਾ ਹੈ। ਇਲੈਕਟ੍ਰੋਨਿਕਸ ਉਤਪਾਦ, ਜੀ ਹਾਂ, ਏਅਰ ਕੰਡੀਸ਼ਨਰ ਜਿਵੇਂ ਕਿ ਵਾਸ਼ਿੰਗ ਮਸ਼ੀਨ, LED, LCD TV ਤੇ ਦੱਸ ਦਈਏ ਕਿ ਮੋਨੀਟਰ, ਪ੍ਰੋਜੈਕਟਰ। ਤਾਂ ਹੁਣ ਗੱਲ ਆਉਂਦੀ ਹੈ ਵੀ ਕੀ ਕੁਝ ਸਸਤਾ ਹੋਇਆ ਹੈ, ਤਾਂ ਰਸੋਈ ਦਾ ਖਰਚ ਜਿਵੇਂ ਕਿ ਖਾਦ, ਤੇਲ, ਆਟਾ, ਘੀ, ਚੀਨੀ, ਪਾਸਤਾ, ਬਿਸਕਟ, ਬੱਚਿਆਂ ਦੀ ਪੜ੍ਹਾਈ ਵੀ ਸਸਤੀ, ਜਿਹੜੇ ਕਿ ਸਮਾਨ ਨੇ ਉਹ ਵੀ ਸਸਤਾ ਹੋਇਆ, ਦਵਾਈਆਂ ਦੇ ਵਿੱਚ ਸਸਤਾ ਹੋਇਆ ਤੇ ਇਲੈਕਟ੍ਰੋਨਿਕਸ ਅਤੇ ਵਾਹਨਾਂ ਦੇ ਵਿੱਚ ਵੀ ਚੀਜ਼ਾਂ ਇਹ ਸਸਤੀਆਂ ਹੋਈਆਂ ਨੇ। ਤਾਂ ਲੋਕਾਂ ਦੇ ਲਈ ਇਹ ਕਿਤੇ ਨਾ ਕਿਤੇ ਵੱਡੀ ਖੁਸ਼ਖਬਰੀ ਵੀ ਕਹਿ ਸਕਦੇ ਹਾਂ, ਉਹਨਾਂ ਨੂੰ ਵੱਡਾ ਤੋਹਫਾ ਵੀ ਕਹਿ ਸਕਦੇ ਹਾਂ, ਕਿਉਂਕਿ ਜੇਕਰ ਇਲੈਕਟ੍ਰੋਨਿਕਸ ਚੀਜ਼ਾਂ ਦੀ ਗੱਲ ਕੀਤੀ ਜਾਵੇ, ਭਾਂਡਿਆਂ ਦੀ ਗੱਲ ਕੀਤੀ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਹੁਣ ਦੀਵਾਲੀ ਦਾ ਸੀਜ਼ਨ ਨਾਲ ਹੀ ਹੈਗਾ ਹੈ ਤੇ ਦੀਵਾਲੀ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਇਹ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਕਿ ਦਿੱਤਾ ਗਿਆ ਹੈਗਾ। ਤੇ ਅੱਜ ਹੀ ਬਾਜ਼ਾਰਾਂ ਦੇ ਵਿੱਚ ਬਹੁਤ ਭੀੜ ਜਿਹੜੀ ਕਿ ਲੱਗੀ ਹੋਈ ਹੈ। ਇੱਕ ਤਾਂ ਜਿੱਥੇ ਸ਼ਰਾਧ ਖਤਮ ਹੋ ਚੁੱਕੇ ਨੇ ਤੇ ਸ਼ਰਾਧ ਖਤਮ ਹੋਣ ਤੋਂ ਬਾਅਦ ਅੱਜ ਪਹਿਲਾ ਦਿਨ ਹੈਗਾ ਨਵਰਾਤਰਿਆਂ ਦਾ, ਜਿੱਥੇ ਕਿ ਕੱਲ੍ਹ ਸ਼ਾਮ ਤੋਂ ਹੀ ਮਾਰਕੀਟ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਸੀ, ਰਸ਼ ਵੀ ਬਹੁਤ ਜ਼ਿਆਦਾ ਸੀਗਾ। ਤੇ ਅੱਜ ਵੀ ਕਿਤੇ ਨਾ ਕਿਤੇ ਨਵਰਾਤਰੀ ਦੇ ਪਹਿਲੇ ਦਿਨ ਜਿੱਥੇ GST ਦੇ ਕਾਰਨ ਜੋ ਕਿ ਚੀਜ਼ਾਂ ਸਮਾਨ ਸਸਤਾ ਹੋਇਆ ਹੈ ਤੇ ਉੱਥੇ ਹੀ ਦੁਕਾਨਾਂ ਦੇ ਵਿੱਚ ਵੀ ਕਾਫੀ ਲੰਬੀਆਂ ਲਾਈਨਾਂ ਵੀ ਲੋਕਾਂ ਦੀ ਲੱਗੀਆਂ ਹੋਈਆਂ ਨੇ।